ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕੋਪਤੇ। ਕੋਪਤੇ ਬਣਾਵਾਂਗੇ ਆਪਾਂ ਆਲੂ ਵਾਲੇ। ਦੂਸਰੇ ਕੋਪਤੇ ਤੇ ਤੁਸੀਂ ਬੜੀ ਵਾਰ ਬਣਾਏ ਹੋਣਗੇ ਤੇ ਆਲੂ ਵਾਲੇ ਕੋਪਤੇ ਬਹੁਤ ਜ਼ਿਆਦਾ ਟੇਸਟ ਲੱਗਦੇ ਤੇ ਆਪਾਂ ਆਲੂ ਪਾ ਕੇ ਕੋਪਤਿਆਂ ਨੂੰ ਬਣਾਵਾਂਗੇ। ਤੇ ਇੱਥੇ ਮੈਂ 500 ਗ੍ਰਾਮ ਆਲੂ ਲਏ ਸੀ ਤੇ ਦੋ ਆਲੂ ਆਪਾਂ ਛਿੱਲ ਲਏ ਸੀ ਤੇ ਦੋ ਹੀ ਟਮਾਟਰ ਪਾਵਾਂਗੇ ਤੇ 1.5 ਕੁ ਇੰਚੀ ਮੈਂ ਇਹਦਾ ਅਦਰਕ ਛਿੱਲ ਲਿਆ ਸੀ ਤੇ ਲਸਣ ਪਾਵਾਂਗੇ, ਹਰੀਆਂ ਮਿਰਚਾਂ ਚਾਰ ਤੇ ਪਿਆਜ਼ਾਂ ਨੂੰ ਪਾਵਾਂਗੇ ਆਪਾਂ ਤਿੰਨ ਪਿਆਜ਼ ਗ੍ਰਾਈਂਡ ਕਰਕੇ। ਤੇ ਹੁਣ ਆਪਾਂ ਆਲੂ ਨੂੰ ਆਪਾਂ ਛਿੱਲ ਲਵਾਂਗੇ ਤੇ ਬਹੁਤ ਵਧੀਆ ਸਾਡੀ ਅੱਲ ਬਿਲਕੁਲ ਤਾਜ਼ੀ ਹੈ ਤੇ ਕੋਪਤੇ ਬਣਾਉਂਦੇ ਆਪਾਂ ਆਲੂ ਪਾ ਕੇ। ਆਪਾਂ ਹੁਣ ਆਲੂ ਨੂੰ ਛਿੱਲ ਲਵਾਂਗੇ। ਹਾਂਜੀ, ਆਪਾਂ ਘੀਆ ਕੱਦੂ ਨੂੰ ਛਿੱਲ ਲਿਆ ਤੇ ਘੀਆ ਕੱਦੂ ਨੂੰ ਆਪਾਂ ਸੈਂਟਰ ਚੋਂ ਕੱਟ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਮੂਲੀ ਕਰਸ਼ ਕਰ ਲਾਂਗੇ ਤੇ ਆਪਾਂ ਮੋਟੇ ਬੰਨੇ ਨਹੀਂ, ਬਰੀਕ ਬੰਨੇ ਕਰਾਂਗੇ। ਮੋਟੀ ਥੋੜੀ ਸਾਈਜ਼, ਬਰੀਕ ਬੰਨੇ ਕਰਾਂਗੇ ਆਪਾਂ। ਹਾਂਜੀ, ਘੀਆ ਕੱਦੂ ਨੂੰ ਆਪਾਂ ਮੂਲੀ ਕਰਸ਼ ਕਰ ਲਿਆ ਸੀ ਤੇ ਹੁਣ ਆਪਾਂ ਇਹ ਜਲਦੀ ਕਾਲੇ ਹੋ ਜਾਂਦੇ ਤੇ ਆਪਾਂ ਫਟਾਫਟ ਇਹਨਾਂ ਨੂੰ ਨਿਚੋੜ ਲਵਾਂਗੇ। ਚੰਗੀ ਤਰ੍ਹਾਂ ਨਿਚੋੜ ਕੇ ਇਹਨਾਂ ਦਾ ਪਾਣੀ ਆਪਾਂ ਸਾਰਾ ਚੰਗੀ ਤਰ੍ਹਾਂ ਕੱਢ ਦੇਵਾਂਗੇ। ਤੇ ਬੋਲ ਦੇ ਵਿੱਚ ਪਾ ਲਵਾਂਗੇ ਆਪਾਂ। ਤੇ ਆਪਾਂ ਘੀਆ ਕੱਦੂ ਨੂੰ ਨਿਚੋੜ ਲਿਆ ਤੇ ਇੰਨਾ ਪਾਣੀ ਨਿਕਲਿਆ ਸੀ, ਪਾਣੀ ਨੂੰ ਆਪਾਂ ਵੇਸਟ ਨਹੀਂ ਕਰਨਾ। ਵੈਸੇ ਵੀ ਘੀਆ ਕੱਦੂ ਦਾ ਪਾਣੀ ਬਹੁਤ ਸਿਹਤਮੰਦ ਹੁੰਦਾ ਆ। ਆਪਾਂ ਘੀਆ ਕੱਦੂ 'ਚ ਮਸਾਲੇ ਐਡ ਕਰ ਦਿੰਨੇ ਆ। ਇੱਕ ਚਮਚਾ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਦਾ, ਸਾਬਤ ਧਨੀਆ ਇੱਕ ਚਮਚਾ, ਕੁੱਟਿਆ ਹੋਇਆ ਅਦਰਕ, ਇਹ ਤੁਸੀਂ ਜ਼ਰੂਰ ਪਾਇਓ, ਬੜਾ ਸਵਾਦ ਆਉਂਦਾ ਹੈ ਇਹਦਾ। ਭੁੰਨਿਆ ਹੋਇਆ ਜੀਰਾ, ਅੱਧਾ ਚਮਚਾ ਨਮਕ ਦਾ, ਕਾਲੀ ਮਿਰਚ ਦਾ ਅੱਧਾ ਚਮਚਾ, ਹਲਦੀ ਦਾ ਅੱਧਾ ਚਮਚਾ, ਚਮਚੇ ਦਾ ਚੌਥਾ ਹਿੱਸਾ, ਲਾਲ ਮਿਰਚ ਦਾ ਅੱਧਾ ਚਮਚਾ, ਧਨੀਆ ਪਾਊਡਰ, ਜਵੈਣ ਪਾਵਾਂਗੇ ਮਸਲ ਕੇ, ਕਸਤੂਰੀ ਮੇਥੀ, ਧਨੀਆ ਪਾਊਡਰ। ਤੇ ਹੁਣ ਆਪਾਂ ਵੇਸਣ ਦਾ 1 ਕੱਪ ਲਿਆ ਸੀ ਮੈਂ, ਤੇ ਥੋੜਾ ਵੇਸਣ ਪਾ ਕੇ 3-4 ਚਮਚੇ ਤੇ ਮਿਕਸ ਕਰ ਲਵਾਂਗੇ। ਆਪਾਂ ਵੇਸਣ ਨੂੰ ਇੱਕੇ ਵਾਰੀ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਵੇਸਣ ਪਾ ਦੇਵਾਂਗੇ। ਆਪਾਂ ਹੱਥ ਦੇ ਨਾਲ ਹੀ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਵੇਸਣ ਆਪਾਂ ਨੂੰ ਘੱਟ ਲੱਗਦਾ ਸੀ, ਵੇਸਣ ਆਪਾਂ ਹੋਰ ਪਾਵਾਂਗੇ। ਤੇ ਮਿਕਸ ਕਰ ਲਵਾਂਗੇ ਵੇਸਣ ਪਾ ਕੇ। ਕੋਫਤਿਆਂ ਦਾ ਬੈਟਰ ਆਪਾਂ ਤਿਆਰ ਕਰ ਲਿਆ ਤੇ ਇੰਨਾ ਵੇਸਣ ਸਾਡਾ 1 ਕੱਪ ਤੋਂ ਵੀ ਇੰਨਾ 2-3 ਚਮਚੇ ਬਚ ਗਿਆ ਸੀ। ਤੇ ਹੁਣ ਮੈਂ ਇਹਨਾਂ ਦੇ ਨਾਲ ਨਾਲ ਫਟਾਫਟ ਆਪਾਂ ਹੁਣ ਇਹ ਗੋਲੇ ਬਣਾ ਲਵਾਂਗੇ ਛੋਟੇ ਛੋਟੇ, ਜ਼ਿਆਦਾ ਵੱਡੇ ਨਹੀਂ ਬਣਾਵਾਂਗੇ ਆਪਾਂ, ਐਡੇ ਐਡੇ ਬਣਾ ਕੇ ਰੱਖਾਂਗੇ ਆਪਾਂ ਪਲੇਟ 'ਚ। ਹਾਂਜੀ, ਆਪਾਂ ਛੋਟੇ ਛੋਟੇ ਇਹਨਾਂ ਦੇ ਲੱਡੂ ਜੇ ਬਣਾ ਲਏ ਆ ਤੇ ਹੁਣ ਆਪਾਂ ਗੈਸ ਤੇ ਕੜਾਈ ਰੱਖਾਂਗੇ ਜੀ, ਇਹਨਾਂ ਨੂੰ ਦਬਾ ਦਬ ਫਟਾਫਟ ਫਰਾਈ ਕਰ ਲਵਾਂਗੇ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਤੇਲ ਦੇ ਵਿੱਚ ਕੋਫਤੇ ਪਾ ਦੇਵਾਂਗੇ। ਗੈਸ ਦਾ ਫਲੇਮ ਆਪਾਂ ਮੀਡੀਅਮ ਸਾਈਜ਼ ਰੱਖਿਆ ਸੀ ਤੇ ਮੀਡੀਅਮ ਸੇਕ ਤੇ ਆਪਾਂ ਕੋਫਤਿਆਂ ਨੂੰ ਪਕਾਵਾਂਗੇ। ਹੌਲੀ ਹੌਲੀ ਆਪਾਂ ਉਲਟ ਪੁਲਟ ਕਰ ਦੇਵਾਂਗੇ ਇਹਨਾਂ ਨੂੰ। ਹਾਂਜੀ, ਕੋਫਤੇ ਕਿੰਨੇ ਵਧੀਆ ਗੋਲਡ ਬਰਾਊਨ ਹੋ ਗਏ ਆ ਤੇ ਹੁਣ ਮੈਂ ਇਹਨਾਂ ਨੂੰ ਕੱਢ ਦੇਵਾਂਗੀ। ਤੇਲ ਨੂੰ ਆਪਾਂ ਨਿਚੋੜ ਕੇ ਕੱਢਾਂਗੇ।
ਤੇ ਘੀਆ ਕੱਦੂ ਦੇ ਕੋਫਤੇ ਪਕੌੜੇ ਆਪਾਂ ਸੌਸ ਨਾਲ ਖਾ ਸਕਦੇ, ਬਹੁਤ ਟੇਸਟ ਲੱਗਦੇ ਆ ਖਾਣ 'ਚ। ਤੇ ਮੈਂ ਦੂਜਾ ਵੀ ਬੈਚ ਪਾ ਦੇਵਾਂਗੀ। ਹਾਂਜੀ, ਆਪਾਂ ਆਹ ਵਾਲਾ ਬੈਚ ਨੂੰ ਵੀ ਬਾਹਰ ਕੱਢ ਲਵਾਂਗੇ। ਤੇ ਇੱਥੇ ਮੈਂ ਸਾਰੇ ਕੋਫਤਿਆਂ ਨੂੰ ਤਲ ਲਿਆ ਸੀ। ਤੇ ਬਾਹਰ ਬਹੁਤ ਜ਼ਿਆਦਾ ਬਾਰਿਸ਼ ਤੇਜ਼ ਹੋਣ ਡਈ ਸੀ। ਤੇ ਬਾਰਿਸ਼ ਦੇ ਵਿੱਚ ਆਪਾਂ ਪਕੌੜਿਆਂ ਨੂੰ ਖਾਣ ਦਾ ਬੜਾ ਮਜ਼ਾ ਆਉਂਦਾ। ਤੇ ਆਹ ਦੇਖ ਸਕਦੇ ਤੁਸੀਂ, ਵੇਖੋ ਆਪਾਂ ਸਾਰੇ ਕੋਫਤਿਆਂ ਨੂੰ ਤਲ ਲਿਆ ਸੀ। ਹਾਂਜੀ, ਮੈਂ ਉਹੀ ਕੜਾਹੀ ਦੇ ਵਿੱਚੋਂ ਤੇਲ ਕੱਢ ਲਿਆ ਸੀ ਤੇ ਹੁਣ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਪਾ ਕੇ ਆਪਾਂ ਲਸਣ ਤੇ ਅਦਰਕ ਨੂੰ ਮੈਂ ਕੁੱਟ ਲਿਆ ਸੀ, ਇਹਨੂੰ ਪਾ ਦੇਵਾਂਗੇ। 2 ਮਿੰਟ ਵਾਸਤੇ ਲਸਣ ਅਦਰਕ ਨੂੰ ਫਰਾਈ ਕਰ ਲਵਾਂਗੇ। 2 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਅਦਰਕ ਮੈਂ ਬਰੀਕ ਬਰੀਕ ਕੱਟਿਆ ਸੀ, ਅਦਰਕ ਨੂੰ ਪਾ ਦੇਵਾਂਗੇ। ਅਦਰਕ ਸਬਜ਼ੀ ਦੇ ਵਿੱਚ ਇਸ ਤਰ੍ਹਾਂ ਬਰੀਕ ਕੱਟ ਕੇ ਪਾਈਏ, ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਇੱਕ ਚਮਚਾ ਮੈਂ ਪਾ ਦੇਵਾਂਗੀ ਹਰੀ ਮਿਰਚ। ਮਿਕਸ ਕਰ ਦੇਵਾਂਗੇ। ਮਸਾਲੇ ਐਡ ਕਰ ਦਾਂਗੇ, ਨਮਕ ਪਾ ਦਾਂਗੇ ਆਪਣੇ ਸਵਾਦ ਅਨੁਸਾਰ, ਪਾਊਡਰ, ਕਾਲੀ ਮਿਰਚ, ਕਸ਼ਮੀਰੀ ਮਿਰਚ, ਧਨੀਆ ਪਾਊਡਰ, ਕਸਤੂਰੀ ਮੇਥੀ ਤੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਤੇ ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ। ਟਮਾਟਰਾਂ ਦੀ ਪਿਊਰੀ ਪਾ ਦੇਵਾਂਗੇ। ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ ਹੁਣ। ਤੜਕੇ ਨੇ ਘਿਓ ਛੱਡ ਦਿੱਤਾ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ।
ਉਸ ਤੋਂ ਬਾਅਦ ਆਪਾਂ ਨਾਲ ਹੀ ਇਹਦੇ ਆਲੂ ਪਾ ਦੇਵਾਂਗੇ। ਆਲੂਆਂ ਨੂੰ ਪਾ ਕੇ ਆਪਾਂ 3-4 ਮਿੰਟ ਵਾਸਤੇ ਪਕਾਵਾਂਗੇ ਇਹਨਾਂ ਨੂੰ। ਪਾਣੀ ਮੈਂ ਉਹ ਪਾਇਆ ਜਿਹੜਾ ਆਪਾਂ ਘੀਏ ਨੂੰ ਨਿਚੋੜਿਆ ਸੀ। 2-3 ਮਿੰਟ ਵਾਸਤੇ ਆਪਾਂ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ 3-4 ਮਿੰਟ ਹੋ ਗਏ ਸੀ ਮੈਨੂੰ ਇਸ ਤਰ੍ਹਾਂ ਹੀ ਸਬਜ਼ੀ ਨੂੰ ਭੁੰਨਦੇ ਹੋਏ। ਤੇ ਹੁਣ ਆਪਾਂ ਸਬਜ਼ੀ 'ਚ ਪਾਣੀ ਐਡ ਕਰ ਦੇਵਾਂਗੇ। ਪਾਣੀ ਆਪਾਂ ਜ਼ਿਆਦਾ ਹੀ ਐਡ ਕਰਾਂਗੇ, ਆਲੂਆਂ ਨੇ ਵੀ ਗਲਣਾ, ਫਿਰ ਆਪਾਂ ਵਿੱਚ ਕੋਫਤਿਆਂ ਨੂੰ ਵੀ ਪਾ ਦੇਵਾਂਗੇ। ਆਲੂ ਸਾਡੇ ਬਣ ਜਾਣਗੇ। ਤੇ ਹੁਣ ਆਪਾਂ ਢੱਕ ਦੇਵਾਂਗੇ ਤੇ ਸਬਜ਼ੀ ਨੂੰ ਆਪਾਂ ਬਣਨ ਦੇਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਹੋ ਗਏ ਸੀ 10-12 ਮਿੰਟ ਬਣਦਿਆਂ ਨੂੰ। ਤੇ ਆਪਾਂ ਆਲੂਆਂ ਨੂੰ ਚੈੱਕ ਕਰ ਲਵਾਂਗੇ। 2-3 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਬਣਨ ਦੇਵਾਂਗੇ। 2-3 ਮਿੰਟ ਹੋ ਗਏ ਸੀ ਤੇ ਹੁਣ ਮੈਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਥੋੜ੍ਹੀ ਜਿਹੀ ਸਬਜ਼ੀ ਬਣ ਗਈ ਸੀ, ਥੋੜ੍ਹੀ ਜਿਹੀ ਮੈਂ ਕਿਹਾ ਚਲੋ ਹੋਰ ਆਲੂ ਸਾਡੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੋਫਤਾ ਨੂੰ ਪਾ ਦੇਵਾਂਗੇ। ਕੋਫਤੇ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਆਪਾਂ 5-6 ਮਿੰਟ ਵਾਸਤੇ ਇਸ ਤਰ੍ਹਾਂ ਹੀ ਹਾਲੀ ਰੱਖਾਂਗੇ, ਆਪਾਂ ਸਬਜ਼ੀ ਨੂੰ ਸਰਵ ਨਹੀਂ ਕਰਾਂਗੇ। ਤੇ ਤੁਸੀਂ ਦੇਖ ਸਕਦੇ ਕਲਰ ਕਿੰਨਾ ਵਧੀਆ ਆਇਆ ਆਲੂ ਕੋਫਤਿਆਂ ਦਾ। ਤੇ ਕੱਲੇ ਕੋਫਤੇ ਤੇ ਆਪਾਂ ਬਣਾਉਂਦੇ ਆ ਤੇ ਆਲੂ ਪਾ ਕੇ ਵੀ ਆਪਾਂ ਬਣਾਈਏ ਤੇ ਬਹੁਤ ਜ਼ਿਆਦਾ ਸਬਜ਼ੀ ਸਵਾਦ ਬਣਦੀ ਹੈ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਸਬਜ਼ੀ ਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਢੱਕ ਦੇਵਾਂਗੇ। ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ ਜੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।